ਜਿਹੜੀ ਚਲੀ ਗਿਆ ਬਦਲੇ ਦੀਓ ਮੇਰੇ ਵੀਰਾਂ ਸ਼ਰਕਾ ਵਾਲੇ ਪਾਸੇ ਡੇਰੇ ਵਾਲੇ ਪਾਸੇ ਇਹਦੀ ਟੀਮ ਜੋੜਕੀਆਂ ਜੋੜਕੀਆਂ ਹੂਟਰ ਜੋੜਕੀਆਂ ਦੀ ਟੀਮ ਜਿਹੜੀ ਮੇਰੇ ਵੀਰਾਂ ਸਕੂਲ ਵਾਲੇ ਪਾਸੇ ਹੈ ਪਹਿਲੀ ਕਬੱਡੀ ਕਹਿੰਦੇ ਕਿਸ਼ਨਗਰ ਫਰਮਾਨੀਆਂ ਦਾ ਹਾਂਜੀ ਮੇਰੀ ਬੇਟੀਆ ਬੁੱਟਾ ਜੀ ਹੋਰ ਮੈਚ ਵੀ ਤੱਕਦੇ ਕਿ ਹੂਟਰ ਦੇ ਕਿਸੇ ਵਧੀਆ ਵੀਰ ਦੀ ਡਿਊਟੀ ਲਾ ਦਿਓ ਬਾ ਵੱਡਾ ਧੰਨਵਾਦ ਸਾਡੇ ਸੋਹਜੇ ਹੋਏ ਰੈਫਰੀਆ ਬੁੱਟਾ ਭਾਈ ਡੋਗਰ ਬਾਈ ਦਾ ਜਰਮੈਨ ਪੁੱਦੂ ਬਾਈ ਸ਼ੀਰਾ ਭਪਾਨ ਮਿੱਕਾ ਬਰਾਲਾ ਸਾਰੇ ਵੀਰਾਂ ਦਾ ਰਸ਼ੇਤ ਤੇ ਤਾਮਰ ਹਾਂਜੀ ਗੁਲਜਾਰ ਜੀ ਕੋਟੀ ਪਈ ਹੈ ਲਓ ਸਾਹਮਣੇ ਕਹਿੰਦੇ ਕਬੱਡੀ ਸਿੰਘ ਸਰਦਾਰ ਨੇ ਮੇਰੇ ਵੀਰੋਂ ਪਾ ਦਿੱਤੀ ਹੈ ਤੇ ਦੂਜੇ ਪਾਸੇ ਵੇਖਣਾ ਵੀ ਨੌਜਰ ਸੀਪਾ ਬਦਰੇ ਵਾਲਾ ਲਾਹ ਤੱਕਣਾ ਜਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਬਦਰੇ ਦੀ ਟੀਮ ਪਾਸਿਓਂ ਆਹ ਨੌਜਰ ਦਾ ਲੋਂਗੋ ਵਾਲ ਪੈਂਡਾ ਮੇਰੇ ਪੰਜਾਬੀ ਵੀਰੋ ਕਹਿੰਦੇ ਜਿਲੇ ਸਲਾਮ ਦਾ ਲੋਂਗੋ ਵਾਲ ਪੈਂਡਾ ਹੈ ਦੁਨੀਆ ਦੇ ਵੱਡੇ ਪਿੰਡਾਂ ਦੇ ਵਿੱਚੋਂ ਮੰਨਿਆ ਜਾਂਦਾ ਪਿੰਡ ਹੈ ਦੁਨੀਆ ਦੇ ਪ੍ਰਸਿੱਧ ਪਿੰਡਾਂ ਦਾ ਮੇਰੇ ਵੀਰੋ ਪਿੰਡ ਹੈ ਕਹਿੰਦੇ ਲੌਂਗੋਵਾਲ ਔਰ ਰੈਖੜਾ ਵੀ ਦੁਨੀਆ ਦੇ ਟੌਪਰਾਂ ਨੂੰ ਜਨਮ ਦਿੱਤਾ ਹੈ ਇਹ ਲੌਂਗੋਵਾਲੀਆ ਕਾਕਾ ਕਬੱਡੀ ਪਾ ਕੇ ਪੁਆਇੰਟ ਰਕੇ ਵਾਪਸ ਹੈ ਤੇ ਇਧਰਲੇ ਪਾਸੇ ਪੈਂਦੀ ਹੋਈ ਰੇਡ ਤੇ ਨੰਬਰ ਰੇਡਰ ਦਾ ਆਓ ਸਾਹਮਣੇ ਫਰਵਾਹੀ ਪਿੰਡ ਹੈ ਕਹਿੰਦੇ ਬੱਤੀ ਦਾ ਫਾਈਨਲ ਹਾਂ ਬੱਤੀ ਦੇ ਫਰੰਡੀਆਂ ਟੀਮਾਂ ਵੀ ਤਿਆਰੀ ਫੜਨ ਆਓ ਸਾਹਮਣੇ ਆ ਖਿਡਾਰੀ ਦਾ ਕਹਿੰਦੇ ਫਰਵਾਹੀ ਪਿੰਡ ਹੈ ਉਹ ਠੇਖੀ ਦੀ ਬੋਕਲ ਦੇ ਵਿੱਚੋਂ ਚੱਲ ਕੇ ਆਇਆ ਹੈ ਇਹ ਮੁੰਡੇ ਨੇ ਕਹਿੰਦੇ ਨੰਗਲ ਦੇ ਬੱਲੇ ਬੱਡੇ ਕਰਾਈ ਹੈ ਇਹ ਨੰਗਲ ਦੇ ਟੂਰਨਾਮੈਂਟ ਦਾ ਬੈਟ ਰੀਟਰ ਉਹ ਗੰਨਾ ਬੱਗੀ ਉਹਨਾਂ ਨੇ ਚੱਲਦੀਆਂ ਜਿੰਨਾਂ ਦੀ ਜਿਹਨਾਂ 'ਚ ਕੋਈ ਗੱਲਬਾਤ ਹੈ ਤੂੰ ਸੋਹਣਾ ਖੇਡਦਾ ਮੁੰਡਿਆ ਪਰ ਪਿੰਡੀ ਰੇਰ ਬਬਰੇ ਵਾਲਾ ਪਦਰੇ ਵਾਲਾ ਆਹ ਸਾਹਮਣੇ ਸੀਪਾ ਕੰਨ ਓਏ ਹਲੇ ਚਲੌਣੀ ਨਹੀਂ ਬੁੱਲੇ ਪਰ ਆਹ ਕਹਿੰਦੇ ਧੂਤੇ ਦੇ ਪਿੰਡੇ ਕੋ ਪਿੰਡਾਂ ਕੋਲੋਂ ਚੱਲ ਕੇ ਆਇਆ ਹੈ ਕਹਿੰਦੇ ਪਿੰਡੀ ਵਾਲੇ ਧੂਤੇ ਦੀ ਗੱਲ ਓਏ ਕਿਰੇ ਲੋਂਗਵਾਲ ਦੀਆਂ ਗੱਲਾਂ ਓਏ ਕਿਰੇ ਪਰਵਰ ਦੀਆਂ ਗੱਲਾਂ ਇਹ ਕਹਿੰਦੇ ਲੋਗੋੜੀਆ ਕਾਕਾ ਆ ਬੱਲੇ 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 ਆ ਗਿਆ ਮੇਲਾ ਫਿਰਨ ਪੰਜਾਬ ਦਾ YouTube ਚੈਨਲ ਦੇ ਉੱਪਰ ਲਾਈਵ ਚੱਲ ਰਿਹਾ ਬਰਵਿੰਦਰ ਸਿੰਘੋ ਸਾਡਾ ਵੀਰ ਪਹੁੰਚਾ ਆਇਆ ਆਇਆ ਮੇਲਾ ਫਿਰਨ ਪੰਜਾਬ ਦਾ ਬਰਵਿੰਦਰ ਸਿੰਘੀ ਸਿੰਘੋ ਆਪਣੇ YouTube ਚੈਨਲ ਤੋਂ ਲਾਈਵ ਕਰ ਰਹੇ ਆ ਬਹੁਤ ਵੱਡਾ ਨਾਮ ਆਪਣੇ ਚੈਨਲ ਦੇ ਜਰੀਏ ਬਣਾਇਆ ਮੈਂ ਤੇ ਚੂਟੇ ਦਾ ਗੱਲਾਂ ਚੰਦੇ ਬੰਦੇ ਚੱਲਦੀ ਐ ਟਾਂ ਗਰਾਊਂਡਾਂ ਦੇ ਵਿੱਚ ਚੱਲਦੀ ਐ ਆਹ ਕਹਿੰਦੇ ਹੈ ਪੀ ਐ ਨੌਜ ਨੇ ਆਓ ਸਾਹਮਣੇ ਗਰਾਊਂਡਾਂ ਬੱਲੇ ਬੱਲੇ ਪੀ ਮੇਰੀ ਮਾਂ ਦਾ ਹੁੰਦਾ ਜੱਗ ਸਾਰ ਓਏ ਸਾਡਾ ਕੋ ਕੰਮ ਚੰਗਾ ਹੁੰਦਾ ਮੇਰੇ ਕੱਲੀ ਤੇ ਚੌਂਕੀ ਬਾਪੂ ਦੇ ਤੁਰਲੇ ਦਾ ਛੱਡਿਆ ਲੜ ਹੁੰਦਾ ਆ ਚੰਨ ਤੋਂ ਲੈ ਕੇ ਤਾਰਿਆਂ ਤਾਈ ਸਭ ਹੋਣੀ ਸੀ ਜਾਗੀਰ ਮੇਰੀ ਮੈਨੂੰ ਰੱਬ ਦਾ ਪੀਏ ਲਾ ਦਿੰਦੀ ਇਹ ਮੇਰੀ ਮਾਲਕ ਦੀ ਤਕਦੀਰ ਮੇਰੀ ਇਹਨੂੰ ਰੱਬ ਦਾ ਪੀਏ ਲਾ ਦਿੰਦੇ ਜੇ ਮੇਰੀ ਮਾਲਕ ਦੀ ਤਕਦੀਰ ਮੇਰੀ ਇਸ ਤੋਂ ਬਾਅਦ 32 ਕਿਲੋ ਭਾਰ ਦਾ ਫਾਈਨਲ ਮੁਕਾਬਲਾ ਜਿਹੜਾ ਖੇਡਿਆ ਜਾਣਾ ਹੈ ਰਿੰਕੂ ਸਾਡਾ ਭਰਾ ਉਹ ਵੀ ਖੇਡ ਮੈਦਾਨਾਂ ਦੇ ਲਾਂਗੇ ਜਰੂਰ ਪੁੱਜੂਗਾ ਅਵਤਾਰ ਦੇ ਵੀਰ ਦੀ ਗੱਲ ਹੈ ਖੇਡ ਕਬੱਡੀ ਦਾ ਮੇਰੇ ਵੀਰੋ ਪ੍ਰਸਿੱਧ ਬਲਾਰਾ ਆਉਣ ਵਾਲੇ ਸਮੇਂ ਦਾ ਲਾਂਗੋ ਵਾਲੀਆਂ ਦਾ ਕਾਕਾ ਕਬੱਡੀ ਪੌਂਡ ਲਈ ਖੇਡ ਮੈਦਾਨ ਦੇ ਵਿੱਚ ਬੜਿਆ ਹੋਇਆ ਮੇਰੇ ਵੀਰੋ ਖੇਡ ਕਬੱਡੀ ਦਾ ਕਹਿੰਦੇ ਸਪੀਡੀ ਖਿਡਾਰੀ ਹੈ ਬੜਾ ਫਰਤੀਲਾ ਬੜਾ ਕਹਿੰਦੇ ਟੈਕਨੀਕਲ ਖਿਡਾਰੀ ਹੈ ਲਾਂਗੋ ਵਾਲੀਆਂ ਦਾ ਕਾਕਾ ਮੇਰੇ ਵੀਰੋ ਮੁੰਡਾ ਪਜਨੀ ਕਬੱਡੀ ਖੇਡਦਾ ਖੇਡਦਾ ਕਹਿੰਦੇ ਓਪਨ ਦੇ ਵਿੱਚ ਆਇਆ ਲਓ ਲੋਂਗੋ ਵਾਲੀਆ ਕਾਕਾ ਤਖਣਾ ਪੁਆਇੰਟ ਬਦਰੇ ਦੀ ਟੀਮ ਦੇ ਵਿੱਚ ਪੱਕੂ ਜਫਾ ਨਾਲ ਆਵੇਗਾ 500 ਕੀ ਰੋੜੀ ਪ੍ਰੇਮ ਕਹਿੰਦੇ ਪਾਸੋ ਦਿੱਤਾ ਜਾਣਾ ਅੱਛੇ ਜਹਾ ਪੱਕੂ ਜਫਾ ਨਾਲ ਆਵੇਗਾ ਆ ਪਿੰਡੀ ਰੇਰ ਇਹ ਨੰਬਰ ਕਹਿੰਦੇ ਧਾਵੀ ਦਾ ਨੰਬਰ ਕਹਿੰਦੇ ਧਾਵੀ ਦਾ ਬਦਲੇ ਨਾਲ ਜੁੱਗੀ ਆਇਆ ਹੋਇਆ ਮੁੰਡੇ ਨੇ ਕਹਿੰਦੇ ਬਜਲੀ ਕਬੱਡੀ ਬਹੁਤ ਤਗੜੀ ਖੇਡੀ ਹੈ ਅਰੇ ਸਮਾ ਸਮਰਨਾ ਕਹਿੰਦਾ ਹੈ ਕਈ ਟਾਈਮ ਸਮਝ ਜਾਂਦੇ ਹੈ ਕਹਿੰਦੇ ਪੁੱਟ ਨਹੀਂ ਸਮਦਾ ਪਰ ਸਾਹਮਣੇ ਕਬੱਡੀ ਕੌਂਦੇ ਵੀ ਕਹਿੰਦੇ ਨੋਜਨ ਤਿਆਰ ਵਰ ਤਿਆਰ ਹੈ ਕਬੱਡੀ ਪੌਣੜੀ ਕਹਿੰਦੇ ਤਿਆਰ ਵਰ ਤਿਆਰ ਹੈ ਇਹਦੇ ਦੀ ਬੋਨੂ ਬੱਸ ਤੇ ਫਿਰੇ ਕਰਾਉਣੀ ਹੈ ਇਹ ਕਰਾਉਂਦਾ ਬੱਸ ਜਿਹਨੇ ਕੋਈ ਦਿਨ ਚ ਭਲੇਖਾ ਆ ਜਾਓ ਇਹਦੇ ਕੋਈ ਦਿਨ ਚ ਭਲੇਖਾ ਆ ਜਾਓ ਮੈਚ ਵਾਪਸ ਆ ਮੈਚ ਦੇ ਵਿੱਚੋਂ ਬਦਰਾ ਕਲੱਬ ਦੀ ਟੀਮ ਜਿੱਤ ਗਈ ਹੈ ਨੋਟ ਕਰ ਲਿਓ ਜੀ ਬਦਰਾ ਕਲੱਬ ਬਦਰਾ ਕਲੱਬ ਜਿੱਤ ਰਹੀ ਹੈ ਨੋਟ ਕਰ ਲਿਓ 32 ਦੀ ਫਾਈਨਲ ਦੀਆਂ ਟੀਮਾਂ 32 ਦੇ ਸੈਮਟਰ ਦੀਆਂ ਟੀਮਾਂ ਫਿਰ ਵੀ ਇੰਤਜ਼ਾਰ